ਬੇਹਦੀ ਮੰਦ ਭਾਗੀ ਖਬਰ ਮੁਕੇਰੀਆਂ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਟਰੱਕ ਜੂਨੀਅਰ ਦੇ ਪ੍ਰਧਾਨ ਦਾ ਇੱਕਾ ਮਾਰ ਮਾਰ ਕੇ ਕਤਲ ਕਰ ਦਿੱਤਾ ਗਿਆ ਜੀ ਹਾਂ ਤਾਂ ਦੱਸਿਆ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਆਮੋ ਸਾਹਮਣੇ ਹੋਈਆਂ ਸਨ ਤਾਂ ਦੁਕਾਨ ਜਿਹੜੀ ਗਾਲੀ ਗਲੋਚ ਇੱਕ ਦੂਜੇ ਦੇ ਨਾਲ ਹੋ ਜਾਂਦੀ ਹੈ ਤਾਂ ਗੱਲ ਇੰਨੀ ਕਿ ਜ਼ਿਆਦਾ ਵੱਧ ਜਾਂਦੀ ਹੈ ਕਿ ਦੂਜੀ ਟੀਰ ਵੱਲੋਂ ਜੜੀਆਂ ਨੇ ਉਹ ਇੱਟਾਂ ਚਲਾ ਦਿੱਤੀਆਂ ਜਾਂਦੇ ਜਿਸ ਤੇ ਕਾਰਨ ਤੁਹਾਨੂੰ ਦੱਸ ਦਈਏ ਕਿ ਕੰਧ ਕੱਢਣ ਨੂੰ ਲੈ ਕੇ ਇਹ ਜਿਹੜਾ ਵਿਵਾਦ ਇਹ ਛਿੜਿਆ ਸੀ ਤਾਂ ਉਸ ਤੋਂ ਬਾਅਦ ਇਸ ਟਰੱਕ ਜੁਨੀਅਨ ਦੇ ਪ੍ਰਧਾਨ ਦੇ ਉੱਤੇ ਜਿਹੜਾ ਆ ਇੱਟਾਂ ਦੇ ਨਾਲ ਹਮਲਾ ਕਰ ਦਿੱਤਾ ਤਾਂ ਇੱਟਾਂ ਮਾਰ ਮਾਰ ਕੇ ਇਸ ਪ੍ਰਧਾਨ ਨੂੰ ਮੌਦ ਦੇ ਘਾਟ ਉਤਾਰ ਦਿੱਤਾ ਸਰ ਬੇਨਤੀ ਹੈ ਕਿ ਸਾਡੇ ਕਾਫੀ ਚਿਰ ਤੋਂ ਪਹਿਲਾਂ ਇਹਨਾਂ ਜੁਨੀਅਨ ਤੇ ਕਬਜ਼ਾ ਕੀਤਾ ਸੀ ਕੀ ਨਾ ਇਹ ਲਾਭ ਸਿੰਘ ਨੇ ਜਿਹਦੇ ਬੇਟੇ ਨੇ ਸਾਡੇ ਪ੍ਰਧਾਨ ਨੂੰ ਮਾਰਿਆ ਉਸ ਤੋਂ ਬਾਅਦ ਚ ਅਸੀਂ ਸਾਰੇ ਚੁੱਪ ਕਰਕੇ ਚੱਲੋ ਦੁਕਾਨਾਂ ਬੰਦਾਲੀਆਂ ਕੋਈ ਗੱਲ ਨਹੀਂ ਹੁਣ ਇਹਨੇ 15 20 ਦਿਨ ਹੋ ਗਏ ਨੇ ਫੇਰ ਬੰਦੇ ਨਾਲ ਲੈ ਕੇ ਰਾਤ ਤੇ ਚੋਰੀ ਬੰਦੇ ਲੈ ਕੇ ਇਹਨੇ ਆ ਕੰਨ ਮਾਰ ਦਿੱਤੀ ਅਸੀਂ ਇਹਨੂੰ ਸਮਝਾਇਆ ਬੜਾ ਕਿ ਬੰਦਾ ਬਣ ਜਾ ਇਹ ਕੰਮ ਠੀਕ ਨਹੀਂ ਨੁਕਸਾਨ ਹੋ ਜੇ ਬੰਦੇ ਦਾ ਫਾਇਦਾ ਕੋਈ ਨਹੀਂ ਹੁੰਦਾ ਸਾਡੀ ਮੰਨ ਜਾ ਇਹਨੇ ਕੱਲ ਫੇਰ ਦੋ ਦਿਨ ਆ ਵੀ ਇਰੇ ਦਾ ਵਿੱਚ ਚਾਲੀਆਂ ਨੇ ਰਾਤ ਨੂੰ ਬੰਦੇ ਸੌਂਦਾ ਹੀ ਇੱਥੇ ਅੱਜ ਬਰ ਯੂਨੀਅਨ ਸਾਰੀ ਦੇ ਕਾ ਕੀਤਾ ਕਿ ਕੰਧ ਢਾ ਦਿਓ ਸਰ ਜੇ ਕੰਟਾਂ ਲਗੇ ਇਹ ਆ ਗਏ ਨੇ ਉਹਦੇ ਪ੍ਰਧਾਨ ਦੇ ਇਹ ਇੱਕ ਜੇ ਏ ਤੁਹਾਡੀ ਛਾਤੀ ਚ ਇਹ ਨੋ ਪ੍ਰਧਾਨ ਜੀ ਦਾ ਜੀ ਸਰਦਾਰ ਰਵਿੰਦਰ ਸਿੰਘ ਟਵਾਲ ਤਗੜੇ ਕਹਾਂ ਜੀ ਡੱਤ ਹੋ ਗਈ ਮੌਕੇ ਤੇ ਉਹਨਾਂ ਨੂੰ ਮੌਕੇ ਤੇ ਮੌਕੇ ਤੇ ਹਸਪੀਟਲ ਆ ਕੇ ਉਹਨਾਂ ਆ ਕੇ ਰਿਕਲੇ ਕਰਾਤੇ ਅੰਦਰ ਆਈ ਪੁਲਿਸ ਨੂੰ ਮਿਲੇ ਡਿਪਟੀ ਸਾਹਿਬ ਨੂੰ ਮਿਲੇ ਡਿਪਟੀ ਸਾਹਿਬ ਨੇ ਸਾਨੂੰ ਬੜੀ ਵਧੀਆ ਸਲਾਹ ਦਿੱਤੀ ਜਵੇਂ ਕਹ ਨੂੰ ਕਹਿਣਾ ਉਹਨਾਂ ਦੀ ਸਲਾਹ ਸਿਰ ਮੱਥੇ ਪਰ ਇਹ ਬੰਦੇ ਨੇ ਮੌਕਾ ਨਹੀਂ ਦਿੱਤਾ ਸਾਨੂੰ ਸਾਡਾ ਨੇ ਬੰਦਾ ਬਾਤ ਨਿਯਾਜ਼ ਜੀ ਕਿਸੇ ਨਗਰ ਕੌਂਸਲ ਅਸੀਂ ਜ਼ਾਰੇ ਪ੍ਰਸ਼ਾਸਨ ਕੋ ਕਹਿੰਨੇ ਆ ਵੀ ਇਹ ਨਾ ਬਤਿਆਂ ਨੂੰ ਬੱਤ ਬਸ ਸਜਾ ਦੇਣੀ ਹੈ ਸਾਨੂੰ ਬੇਨਤੀ ਪ੍ਰਸ਼ਾਸਨ ਕੇ ਉਹ ਕਪਜਾ ਵੀ ਟੋਆ ਜਾ ਸਾਰਾ ਜਿਹੜਾ ਨਿਯਾਜ਼ ਕੀਤਾ ਇਹਨਾਂ ਨੇ ਮੈਂ ਗੁਲਜਾਰ ਸਿੰਘ ਜੀ ਪਹਿਲਾਂ ਮੈਂ ਪ੍ਰਧਾਨ ਰਿਆਂ ਸਾਫਾ ਸਾਫਾ ਪ੍ਰਧਾਨ ਹੁਣ ਮੇਰੀ ਜਗ੍ਹਾ ਭਜਨ ਸਿੰਘ ਤੱਕੜ ਵੀ ਆਏ ਸੀ ਤੇ ਉਹਨਾਂ ਨੇ ਕਾਂਢ ਗੱਡੀ ਘਟੂ ਘਟ 10 12 ਬੰਦੇ ਹੋਏ ਘਟੂ ਘੜ 25 30 ਬੰਦੇ ਹਿਾਰਾਂ ਵਾਲੇ ਲਿਆ ਕੇ ਰਾਤ ਦੇ ਟਾਈਮ ਤੇ ਕਾਂਢ ਬਲਮਾਸ਼ੀ ਨਾ ਮਾਰ ਗਏ ਤੇ ਸਾਨੂੰ ਡਰਾ ਦੰਡੇ ਆਹੀ ਬੰਦੇ ਮਾਰ ਜਾਂਗੇ ਬੰਦੇ ਨਾਲ ਅਸੀਂ ਹੁਣ ਬੜੀ ਮੁਸ਼ਕਲ ਜੁਨੀਅਨ ਇਕੱਠੀ ਕਰਕੇ ਕਾਂਢ ਢਾਈ ਆ ਜੋ ਕਿ ਉਹ ਆਇਆ ਲਾਭ ਸਿੰਘ ਦਾ ਮੁੰਡਾ ਕੀ ਨਾਮ ਸੰਨੀ ਸੰਨੀ ਉਹਨੇ ਸਾਡੇ ਪ੍ਰਧਾਨ ਦੇ ਆਉਣ ਦੀ ਸਪਾਟੇ 33 ਇਟ ਮਾਰੀ ਉਹ ਪ੍ਰਧਾਨ ਸਾਡੇ ਡਿੱਗ ਪਏ ਉਸੇ ਵੇਲੇ بس 2 ਮਿੰਟ ਬਾਅਦ ਦਮ ਛੱਡ ਗਿਆ ਅੱਜ ਇੱਕ ਨਾਤਲਾਹ ਮਿਲੀ ਸੀ ਵੀ ਟਰੱਕ ਯੂਨੀਅਨ ਮਕੇਰੀਆਂ ਵਿਖੇ ਕੋਈ ਝਗੜਾ ਹੋਇਆ ਜਿਹਦੇ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਗਈ ਆ ਜੋ ਐਸਐਚਓ ਸਾਹਿਬ ਬਾਅਦ ਚ ਮੈਂ ਵੀ मौके ਤੇ ਪਹੁੰਚਾ ਜੋ ਟਰੱਕ ਯੂਨੀਅਨ ਤੇ ਆ ਆਪਣੇ ਜਿਹੜਾ ਗਵੰਡੀਆ ਸੰਦੀਪ ਸਿੰਘ ਨਾਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਗ੍ਹਾ ਦੀ ਮਾਲਕੀ ਨੂੰ ਲੈ ਕੇ ਚੱਲ ਰਿਹਾ ਜਿਹਦੇ ਵਿੱਚ ਹਾਈ ਕੋਰਟ ਦੇ ਵੀ ਆਰਡਰ ਹੋਏ ਹੋਏ ਆ 2005 ਦੇ ਹੁਣ ਪਿਛਲੇ ਕੋਈ 20 ਦਿਨ ਪਹਿਲਾਂ ਸੰਦੀਪ ਸਿੰਘ ਨੇ ਇੱਕ ਉੱਥੇ ਦੁਬਾਰਾ ਸਾਰੀ ਕੰਨ ਦੀ ਕੋਸ਼ਿਸ਼ ਕੀਤੀ ਜਿਹਨੂੰ ਰੋਕ ਦਿੱਤਾ ਗਿਆ ਸੀ ਅੱਜ ਵੀ ਉਸੇ ਮਸਲੇ ਨੂੰ ਲੈ ਕੇ ਦੋਵੇਂ ਧਿਰਾਂ ਇਕੱਠੀਆਂ ਹੋਈਆਂ ਸੀ ਜਿੱਥੇ ਕਿ ਦੋਮਾ ਧਿਰਾਂ ਦੀ ਬਹਿਸ ਹੋ ਗਈ ਸੰਦੀਪ ਸਿੰਘ ਨੇ ਉੱਥੇ ਪਈ ਇੱਟ ਚੱਕ ਕੇ ਹਰਪ੍ਰੀਤ ਸਿੰਘ ਤੇ ਮਾਰੀ ਆ ਉਹ ਹਰਪ੍ਰੀਤ ਸਿੰਘ ਦੇ ਛਾਤੀ ਦੇ ਵਿੱਚ ਲੱਗਣ ਕਰਕੇ ਹਰਪ੍ਰੀਤ ਸਿੰਘ ਦੀ ਜਿਹੜੀ ਆ ਮੌਕੇ ਤੇ ਹੀ ਮੌਤ ਹੋ ਗਈ ਕਾਰਵਾਈ ਹੁਣ ਬਿਆਨ ਉੱਥੇ ਮੌਕੇ ਦੇ ਜਿਹੜੇ ਫੈਸਿਲਟੀ ਦੇ ਗਵਾਹ ਆ ਬਿਆਨ ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਸਟੈਪ ਬੈਕ